ਵਾਹਿਗੁਰੂ ਸਾਹਿਬ ਜੀ। ਦੱਖਣੇ ਮਹੱਲਾ ਪੰਜਵਾਂ। ਜਿਨਾ ਪਿਛੈ ਹਉ ਗਈ ਸੀ ਮੈਂ ਪਿਛੇ ਭੀ ਰਵਿ ਆਸ। ਜਿਨਾ ਕੀ ਮੈਂ ਆਸੜੀ ਤਿਨਾ ਮਿਹਜੀ ਆਸ। ਮਹੱਲਾ ਪੰਜਵਾਂ। ਗਿੱਲੇ ਗਿੱਲੇ ਰੋਲੜੀ ਭਉਦੀ ਭਵ ਭਵ ਆਏ। ਜੋ ਬੈਠੀ ਸੀ ਫਾਥਿਆ ਉਬਰੇ ਭਾਗ ਮਥਾਏ। ਮਹੱਲਾ ਪੰਜਵਾਂ। ਡਿਠਾ ਹੱਬ ਮਜਾਹੇ ਖਾਲੀ ਕੋਇ ਨ ਜਾਣੀਐ। ਤੈ ਸਖੀ ਭਾਗ ਮਥਾਹੇ ਜਿਨੀ ਮੇਰਾ ਸੱਜਣ ਰਾਵਿਆ। ਪਉੜੀ। ਹਉ ਢਾਡੀ ਦਰ ਗੁਣ ਗਾਵਦਾ ਜੀ ਹਰ ਪ੍ਰਭ ਭਾਵੈ। ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੈ ਜਾਵੈ। ਸੋ ਮੰਗਾ ਦਾਨ ਗੋਸਾਈਆ ਜਿਤ ਭੁਖ ਲਹਿ ਜਾਵੇ। ਸੋ ਮੰਗਾ ਦਾਨ ਗੋਸਾਈਆ ਜਿਤ ਭੁਖ ਲਹਿ ਜਾਵੈ। ਪ੍ਰਭ ਜੀਉ ਦੀਵਹੁ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੈ। ਪ੍ਰਭ ਦੇਖਦਿਆ ਦੁਖ ਭੁਖ ਗਈ ਢਾਡੀ ਕੋ ਮੰਗਨ ਚੇਤ ਨ ਆਵੈ। ਸਭੇ ਇੱਛਾ ਪੂਰੀਆ ਲਗ ਪ੍ਰਭ ਕੈ ਪਾਵੈ। ਹਉ ਨਿਰਗੁਣ ਢਾਡੀ ਬਖਸਿਓਨ ਪ੍ਰਭ ਪੁਰਖ ਵੇਦਾਵੈ। ਡਖਣੇ ਮਹੱਲਾ ਪੰਜਵਾ।
ਇਹ ਜੋ ਵੇਦਾਵੈ ਪਾਠ ਹੈ, ਅਸਲ ਦੇ ਵਿੱਚ ਸਾਧ ਸੰਗਤ ਜੀ ਪੁਰਾਤਨ ਸਰੂਪਾਂ 'ਚ ਬੱਬੇ ਦੇ ਨਾਲ ਹੈ ਬੇਦਾਵੈ, ਬਿਨਾਂ ਦਾਅਵਿਆਂ ਤੋਂ। ਇਸ ਕਰਕੇ ਆਪ ਜੀ ਇਹ ਪਾਠ ਨੋਟ ਕਰ ਲਵੋ, ਪ੍ਰਭ ਪੁਰਖ ਬੇਦਾਵੈ, ਬੱਬੇ ਦੇ ਨਾਲ ਇਹ ਪਾਠ ਜੋ ਸੰਪਰਦਾ ਅਨੁਸਾਰ ਇਹ ਮੁੱਖ ਪਾਠ ਹੈ। ਆਪ ਜੀ ਬੱਬੇ ਦੇ ਨਾਲ ਇਹਨੂੰ ਸ਼ੁੱਧ ਕਰ ਲਵੋ, ਪ੍ਰਭ ਪੁਰਖ ਬੇਦਾਵੈ।
ਹਉ ਨਿਰਗੁਣ ਢਾਡੀ ਬਖਸਿਓਣ ਪ੍ਰਭ ਪੁਰਖ ਬੇਦਾਵੈ। ਡਖਣੇ ਮਹੱਲਾ ਪੰਜਵਾ। ਜਾ ਛੁੱਟੇ ਤਾ ਖਾਕ ਤੂੰ ਸੁਈਏ ਕੰਤ ਨ ਜਾਣਹੀ। ਦੁਰਜਨ ਸੇਤੀ ਨੇਹੁ ਤੂੰ ਕੈ ਗੁਣ ਹਰ ਰੰਗ ਮਾਣਹੀ। ਮਹੱਲਾ ਪੰਜਵਾ। ਨਾਨਕ ਜਿਸ ਬਿਨ ਘੜੀ ਨ ਜੀਵਨਾ ਵਿਸਰੇ ਸਰੈ ਨ ਬਿੰਦ। ਤਿਸ ਸਿਉ ਕਿਉ ਮਨ ਰੂਸੀਐ ਜਿਸਹਿ ਹਮਾਰੀ ਚਿੰਦ। ਮਹੱਲਾ ਪੰਜਵਾ। ਰਤੇ ਰੰਗ ਪਾਰ ਬ੍ਰਹਮ ਕੈ ਮਨ ਤਨ ਲਤ ਗੁਲਾਲ। ਨਾਨਕ ਵਿਨ ਨਾਵੈ ਆਲੂਦਿਆ ਜਿਤੀ ਹੋਰ ਖਿਆਲ। ਪਵੜੀ।
ਹਾਂਜੀ, ਇਹ ਪਾਠ ਆਪਾਂ ਧਿਆਨ ਦੇ ਨਾਲ ਆਲੂਦਿਆ ਕਰਨਾ ਹੈ, ਆਲੂਦਿਆ ਨਹੀਂ ਕਰਨਾ, ਐੜੇ ਨੂੰ ਸੰਬੰਧਕ ਕਰਕੇ ਆਲੂਦਿਆ। ਹਾਂਜੀ,
ਨਾਨਕ ਵਿਨ ਨਾਵੈ ਆਲੂਦਿਆ ਜੇਤੀ ਹੋਰ ਖਿਆਲ। ਪਵੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ ਤਾ ਕਿਆ ਮੈਂ ਕਾੜਾ।
ਕਾੜਾ ਪੋਲਾ ਕਾੜਾ।
ਜਾ ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ ਤਾ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ ਸੀ ਤੁਧ ਮਾਰ ਨਿਵਾੜਾ। ਗੁਰ ਭਵਜਲ ਪਾਰ ਲੰਘਾਇਆ ਜਿਤਾ ਪਾਵਾੜਾ।
ਗੁਰਮਤਿ ਸਭ ਰਸ ਭੋਗਦਾ ਵੱਡਾ ਆਖਾੜਾ। ਸਭ ਇੰਦਰੀਆ ਵਸ ਕਰ ਦਿੱਤੀਓ ਸਤਵੰਤਾ ਸਾੜਾ। ਜਿਤ ਲਾਇਨ ਤਿਤੈ ਲਗਦੀਆ ਨ ਖਿੰਜੋ ਤਾੜਾ। ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵਾੜਾ। ਗੁਰ ਨਾਨਕ ਤੁਠਾ ਪਾਏ ਰਹੋ ਹਰ ਵਸਦਾ ਨੇੜਾ।
ਪਾਏ ਰਹੋ ਇਕੱਠਾ ਹੀ ਬੋਲਣਾ, ਪਾਏ ਰਹੋ ਤੋਂ ਭਾਵ ਭਾਈ ਹੋ।
ਠੀਕ ਹੈ। ਗੁਰ ਨਾਨਕ ਤੁਠਾ ਪਾਇ ਰਹੋ ਹਰ ਵਸਦਾ ਨੇੜਾ। ਡਖਣੇ ਮਹੱਲਾ ਪੰਜਵਾ। ਜਾ ਮੂੰਹ ਆਵਹਿ ਚੇਤ ਤੂ ਤਾ ਹੱਬੇ ਸੁਖ ਲਹਾਉ। ਨਾਨਕ ਮਨ ਹੀ ਮੰਝ ਰੰਗਾਵਲਾ ਪਿਰੀ ਤਿਹਜਾ ਨਾਉ। ਮਹੱਲਾ ਪੰਜਵਾ। ਕੱਪੜ ਭੋਗ ਵਿਕਾਰ ਇਹ ਹੱਬੇ ਹੀ ਛਾਰ। ਖਾਕ ਲੋੜੇਦਾ ਤਨ ਖੇ ਜੋ ਰਤੀ ਦੀਦਾਰ। ਮਹੱਲਾ ਪੰਜਵਾ। ਕਿਆ ਤੱਕ ਹੈ ਵਿਆਪਾਸ ਕਰ ਹੀਅੜੇ ਏਕ ਆਧਾਰ। ਥੀਓ ਸੰਤਨ ਕੀ ਰੇਨ ਜਿਤ ਲੱਭੀ ਸੁਖ ਦਾਤਾਰ। ਪੌੜੀ। ਬਿਨ ਕਰਮਾ ਹਰ ਜੀਉ ਨਾ ਪਾਈਐ, ਬਿਨ ਸਤਿਗੁਰ ਮਨੁਆ ਨਾ ਲੱਗੈ। ਧਰਮ ਧੀਰਾ ਕਲ ਅੰਦਰੇ ਇਹੋ ਪਾਪੀ ਮੂਲ ਨਾ ਤੱਗੈ। ਐਹ ਕਰ ਕਰੇ ਸੋ ਐਹ ਕਰ ਪਾਏ, ਇਕ ਘੜੀ ਮੋਹਤ ਨਾ ਲੱਗੈ। ਚਾਰੇ ਜੁਗ ਮੈਂ ਸੋਧਿਆ ਬਿਨ ਸੰਗਤ ਅਹੰਕਾਰ ਨਾ ਭੱਗੈ। ਹਉਮੈ ਮੂਲ ਨਾ ਛੁਟਈ ਬਿਨ ਸਾਧੂ ਸਤ ਸੰਗੈ। ਤਿਚਰ ਥਾਹ ਨ ਪਾਵਈ ਜਿਚਰ ਸਾਹਿਬ ਸਿਉ ਮਨ ਭੰਗੈ। ਜਿਨ ਜਨ ਗੁਰਮੁਖ ਸੇਵਿਆ ਤਿਸ ਘਰ ਦੀਬਾਣ ਅਭੱਗੈ। ਹਰ ਕਿਰਪਾ ਤੇ ਸੁਖ ਪਾਇਆ ਗੁਰ ਸਤਿਗੁਰ ਚਰਣੀ ਲੱਗੈ। ਡਖਣੇ ਮਹੱਲਾ ਪੰਜਵਾ। ਲੋੜੀਦੋ ਹੱਬ ਥਾਏ ਜੋ ਮੀਰਾ ਮੀਰਨ ਸੇਰਾ। ਹਠ ਮਜਾਹੋ ਸੋ ਧਣੀ 14 ਮੁਖ ਅਲਾਏ।
ਕਿੱਥੇ ਆ?
ਮਹੱਲਾ ਪੰਜਵਾ। ਮਾਣਕੂ ਮੋਹਿ ਮਾਉ ਡਿੰਨਾ।
ਉੱਪਰਲੀ ਪੰਕਤੀ ਜੋ ਹੈ ਫਿਰ ਦੁਬਾਰਾ ਪੜ੍ਹਨੀ। ਲੋੜੀਦੋ ਹੱਬ ਜਾਏ, ਉੱਥੇ ਥਾਏ ਪੜ੍ਹਿਆ ਗਿਆ, ਇਸ ਕਰਕੇ ਇਹ ਉਸੇ ਤਰ੍ਹਾਂ ਹੀ ਪਾਠ ਕੀਤਾ ਜਾਵੇ।
ਠੀਕ। ਲੋੜੀਦੋ ਹੱਬ ਥਾਏ, ਲੋੜੀਦੋ ਹੱਬ ਜਾਏ ਸੋ ਮੀਰਾ ਮੀਰਨ ਸੇਰਾ। ਹਠ ਮੰਜਾਹੂ ਸੋ ਧਨੀ 14 ਮੁਖ ਅਲਾਏ। ਮਹੱਲਾ ਪੰਜਵਾ। ਮਾਣਕੂ ਮੋਹਿ ਮਾਉ ਡਿੰਨਾ ਧਣੀ ਅਪਾਹੇ। ਹਿਆਉ ਮਿਹਜਾ ਨੰਢੜਾ, ਹਿਆਉ ਮਿਹਜਾ ਠੰਡੜਾ ਮੁਖ ਸੱਚ ਅਲਾਏ। ਮਹੱਲਾ ਪੰਜਵਾ। ਮੂਥਿਆਉ ਸੇਜ ਨੈਣਾ ਪਿਰੀ ਵਿਛਾਵਣਾ। ਜੇ ਦੇਖੈ ਇਕ ਵਾਰ ਤਾ ਸੁਖ ਕੀਮਾ ਹੂ ਬਾਹਰੇ। ਪੌੜੀ। ਮਨ ਲੋਚੈ ਹਰ ਮਿਲਣ ਕੋ ਕਿਉ ਦਰਸ਼ਨ ਪਾਈਆ। ਮੈਂ ਲੱਖ ਵੜਤੇ ਸਾਹਿਬਾ ਜੇ ਬਿੰਦ ਬੁਲਾਈਆ। ਮੈਂ ਚਾਰੇ ਕੁੰਡਾ ਭਾਲੀਆ ਤੁਧ ਜੇਵਡ ਨਾ ਸਾਈਆਂ। ਮੈਂ ਦਸਿਓ ਮਾਰਗ ਸੰਤੋ ਕਿਉ ਪ੍ਰਭੂ ਮਿਲਾਈਆ।
ਮਨ ਅਰਪਿਓ ਹਉਮੈ ਤਜਹੁ ਇਤ ਪੰਥ ਜੁਲਾਈਆ। ਨਿਤ ਸੇਵਿਹੋ ਸਾਹਿਬ ਆਪਣਾ ਸਤ ਸੰਗ ਮਿਲਾਈਆ। ਹੱਬੇ ਸਭੇ ਆਸਾ ਪੂਰੀਆ ਗੁਰ ਮਹਿਲ ਬੁਲਾਈਆ। ਤੁਧ ਜੇਵਡ ਹੋਰ ਨ ਸੁਝਈ ਮੇਰੇ ਮਿੱਤਰ ਗੁਸਾਈਆਂ। ਦੱਖਣੇ ਮਹੱਲਾ ਪੰਜਵਾ। ਮੂਥਿਆਉ ਤਖਤ ਪਿਰੀ ਮਿਹੰਜੇ ਪਾਤਸਾਹ। ਪਾਵ ਮਿਲਾਵੇ ਕੋਲ ਕਵਲ ਜਿਵੈ ਬਿਖ ਸਾਵਦੁ। ਮਹੱਲਾ ਪੰਜਵਾ। ਪਿਰਿਆ ਸੰਦੜੀ ਭੁਖ ਮੂੰਹ ਲਾਵਣ ਥੀ ਵਿਥਰਾ। ਜਾਨ ਮਿਠਾਈ ਇਖ ਬੇਈ ਪੀੜੀ ਨਾ ਹੁਟੈ। ਮਹੱਲਾ ਪੰਜਵਾ। ਠੱਗਾ ਨੀਹੁਮਾ ਤਰੋੜ ਜਾਨ ਗੰਧਰਬਾ ਨਗਰੀ। ਸੁਖ ਘਟਾਊ ਡੂਏ ਹਾ ਇਸ ਪੰਧਾਣੁ ਘਰ ਕਣੇ।
ਹਾਂਜੀ, ਠੱਗਾ ਨੀਹਮ ਤਰੋੜ, ਇਹ ਮੁੱਖ ਪਾਠ ਤੇ ਇਸੇ ਤਰ੍ਹਾਂ ਦੇ ਨਾਲ ਹੀ ਹੈ। ਹਾਂਜੀ, ਭਾਗਾਂ ਤੇ ਨੀਹੋ ਮਤਰੋੜ ਛਪਿਆ ਹੋਇਆ ਹੈ ਤੇ ਆਪ ਜੀ ਇਸ ਪਾਠ ਨੂੰ ਠੀਕ ਕਰ ਲਵੋ। ਸ਼ਬਦਾਰਥ ਪੋਥੀਆਂ ਤੇ ਇਹ ਠੀਕ ਛਪਿਆ ਹੋਇਆ, ਠੱਗਾ ਨੀਹਮ ਤਰੋੜ। ਨੀਹਮ ਉਹ ਮੰਮੇ ਦੇ ਨਾਲ ਹੀ ਸਾਧ ਸੰਗਤ ਜੀ ਇਹ ਪਾਠ ਜਿਹੜਾ ਉਹ ਆਵੇਗਾ। ਇਸ ਕਰਕੇ ਸਾਧ ਸੰਗਤ ਜੀ ਇਹ ਪਾਠ ਠੱਗਾ ਨੀਹਮ ਤਰੋੜ, ਇਸ ਤਰ੍ਹਾਂ ਇਸ ਪਾਠ ਦਾ ਸਾਧ ਸੰਗਤ ਜੀ ਜੋ ਹੈ ਆਪਾਂ ਪਾਠ ਕਰਨਾ ਹੈ।
ਠੱਗਾ ਨੀਹੁਮ ਤਰੋੜ ਜਾਨ ਗੰਧਰਬਾ ਨਗਰੀ। ਸੁਖ ਘਟਾਊ ਡੂਏ ਇਸ ਪੰਧਾਣੋ ਘਰ ਕਣੇ। ਪੌੜੀ। ਅਕਲ ਕਲਾ ਨਹਿ ਪਾਈਐ ਪ੍ਰਭ ਅਲਖ ਅਲੇਖੰ। ਖਾਟ ਦਰਸ਼ਨ ਭਰਮਤੇ ਫਿਰਹਿ ਨਹਿ ਮਿਲੀਐ ਭੇਖੰ। ਵਰਤ ਕਰਹਿ ਚੰਦਰਾਇਣਾ ਸੇ ਕਿਤੈ ਨਾ ਲੇਖੰ। ਵੇਦ ਪੜਹਿ ਸੰਪੂਰਣਾ ਤਤ ਸਾਰ ਨਾ ਪੇਖੰ। ਤਿਲਕ ਕਢਹਿ ਇਸਨਾਨ ਕਰ ਅੰਤਰ ਕਾ ਲੇਖੰ। ਭੇਖੀ ਪ੍ਰਭੂ ਨ ਲੱਭਈ ਵਿਣ ਸੱਚੀ ਸਿੱਖੰ।
ਇਹ ਸਾਧ ਸੰਗਤ ਜੀ ਭੇਖੀ ਜਿਹੜਾ ਇੱਥੇ ਯਮਕ ਜ਼ਰੂਰ ਲਾਉਣੀ ਹੈ। ਕਈ ਵਾਰੀ ਪਾਠ ਹੋ ਜਾਂਦਾ ਭੇਖੀ ਪ੍ਰਭੂ, ਉਹ ਪ੍ਰਭੂ ਭੇਖੀ ਨਹੀਂ, ਉਹਦੇ ਭੇਖਾਂ ਨੂੰ ਭਰਮਾਂ ਨੂੰ ਦੂਰ ਕਰਨ ਵਾਲਾ ਹੈ। ਭੇਖੀ ਪ੍ਰਭੂ ਨਾ ਲੱਭਈ, ਭੇਖ ਪਖੰਡ ਕਰਨ ਦੇ ਨਾਲ ਪ੍ਰਭੂ ਨਹੀਂ ਲੱਭਦਾ। ਇਸ ਕਰਕੇ ਜਿੰਨਾ ਚਿਰ ਗੁਰੂ ਕੀ ਸੱਚੀ ਸਿੱਖਿਆ ਪ੍ਰਾਪਤ ਨਹੀਂ ਹੁੰਦੀ, ਇਸ ਕਰਕੇ ਭੇਖੀ ਤੇ ਆਪਾਂ ਵਿਸਰਾਮ ਲਾਉਣਾ ਹੈ।
ਭੇਖੀ ਪ੍ਰਭੂ ਨ ਲੱਭਈ ਵਿਣ ਸੱਚੀ ਸਿੱਖੰ। ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ। ਜਿਨ ਜਨਮ ਸਵਾਰਿਆ ਆਪਣਾ ਤਿਨ ਜਨਮ ਸਵਾਰਿਆ ਆਪਣਾ। ਜਿਨ ਗੁਰ ਅੱਖੀ ਦੇਖੰ। ਦੱਖਣੇ ਮਹੱਲਾ ਪੰਜਵਾ।
ਹਾਂਜੀ, ਪਿੱਛੇ ਇੱਕ ਪਰਚੀ ਆਈ ਹੈ ਗਿੱਲੀ ਗਿੱਲੀ ਰੋਡੜੀ ਭਉਦੀ ਭਵ ਭਵ ਆਏ। ਇਹ ਕਹਿੰਦੇ ਰੋਡੜੀ ਤੋਂ ਕੀ ਭਾਵ ਹੈ? ਜਿਵੇਂ ਸਾਧ ਸੰਗਤ ਜੀ ਰੋਡੜੀ ਤੋਂ ਭਾਵ ਰੋੜੀ ਹੁੰਦਾ, ਜਿਵੇਂ ਆਮ ਗੁੜ ਹੁੰਦਾ, ਜਦੋਂ ਉਹ ਗਿੱਲਾ ਹੋ ਜਾਂਦਾ ਉਹਦੇ ਵਿੱਚ ਚਿਪਕ ਜਿਹੀ ਪੈਦਾ ਹੋ ਜਾਂਦੀ ਹੈ, ਅਤੇ ਜੇ ਕੋਈ ਮੱਖੀ ਲਾਲਚ ਕਰਕੇ ਉਸ ਗੁੜ ਦੇ ਉੱਤੇ ਬੈਠੀ ਰਹਿੰਦੀ ਹੈ ਅਤੇ ਉਹਦੇ ਖੰਭ ਉਹਦੇ ਨਾਲ ਚਿਪਕ ਜਾਂਦੇ ਨੇ ਅਤੇ ਉਹ ਮਰ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਇਹ ਮਾਇਆ ਹੈ, ਇਹ ਪਦਾਰਥ ਹਨ। ਜਿਹੜਾ ਜੀਵ ਰੂਪੀ ਮੱਖੀ ਇਹਨਾਂ ਪਦਾਰਥਾਂ ਦੇ ਨਾਲ, ਮਾਇਆ ਦੇ ਨਾਲ ਹੀ ਚਿੰਬੜਿਆ ਰਹਿੰਦਾ ਹੈ, ਫਿਰ ਉਸ ਦੀ ਹਾਲਤ ਉਹੋ ਜਿਹੀ ਹੁੰਦੀ ਹੈ ਜਿਵੇਂ ਗਿੱਲੇ ਗੁੜ ਦੇ ਉੱਪਰ ਆ ਕੇ ਮੱਖੀ ਬਹਿ ਜਾਂਦੀ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਰੋਡੜੀ ਦਾ ਇਹ ਭਾਵ ਹੈ, ਜਿਵੇਂ ਮੱਖੀ ਭੌਂਦੀ ਭੌਂਦੀ ਉੱਡਦੀ ਉੱਡਦੀ ਆ ਕੇ ਬਹਿ ਜਾਂਦੀ ਹੈ, ਪਰ ਉਹਦੇ ਮਿੱਠੇ ਦੇ ਵਿੱਚ ਇੰਨੇ ਰਸ ਦੇ ਵਿੱਚ ਮਗਨ ਹੋ ਜਾਂਦੀ ਹੈ, ਉੱਡਣਾ ਭੁੱਲ ਜਾਂਦੀ ਹੈ, ਖੰਭ ਜਿਹੜੇ ਨੇ ਉਹਦੇ ਨਾਲ ਚਿਪਕ ਜਾਂਦੇ ਨੇ ਅਤੇ ਮਰ ਜਾਂਦੀ ਹੈ। ਇਸੇ ਤਰ੍ਹਾਂ ਜੀਵ ਜਿਹੜਾ ਸੰਸਾਰ ਦੇ ਪਦਾਰਥਾਂ, ਮਾਇਆ ਦੇ ਪ੍ਰੇਮ ਦੇ ਵਿੱਚ ਇੰਨਾ ਖਚਤ ਹੋ ਜਾਂਦਾ, ਇੰਨਾ ਮਸਤ ਹੋ ਜਾਂਦਾ ਕਿ ਉਹਨੂੰ ਪਰਮੇਸ਼ਰ ਤੇ ਉਹਦਾ ਨਾਮ ਭੁੱਲ ਜਾਂਦਾ। ਫਿਰ ਮੱਖੀ ਵਾਲੀ ਹਾਲਤ ਇਸ ਜੀਵ ਦੀ ਹੋ ਜਾਂਦੀ ਹੈ। ਇਹ ਵੀ ਫਿਰ ਸੰਸਾਰ ਦੇ ਵਿੱਚ ਆਉਂਦਾ ਜਾਂਦਾ, ਜੰਮਦਾ ਮਰਦਾ ਰਹਿੰਦਾ ਹੈ। ਇੱਕ ਪਿੱਛੇ ਮਾਣਕੂ ਪਾਠ ਆਇਆ ਸੀ, ਉਹ ਪੁੱਛਿਆ ਵੀ ਸਿਹਾਰੀ ਦੇ ਨਾਲ ਜਿਵੇਂ ਆਪਾਂ ਮੱਤ ਵਿੱਚ ਰਤਨ, ਜਵਾਹਰ, ਮਾਣਿਕ ਅਣਾਣੇ ਦੀ ਸਿਹਾਰੀ ਦੇ ਨਾਲ ਹੀ ਉਚਾਰਨ ਹੁੰਦਾ, ਇਸੇ ਤਰ੍ਹਾਂ ਜਿਹੜਾ ਪਿੱਛੇ ਪਾਠ ਆਇਆ ਹੈ 1098 ਤੇ ਪਿਛਲੇ ਅੰਗ ਤੇ, ਉਹ ਮਾਣਿਕੂ ਹੀ ਕਰਨਾ ਹੈ ਸਿਹਾਰੀ ਦੇ ਨਾਲ। ਹਾਂਜੀ।
ਦੱਖਣੇ ਮਹੱਲਾ ਪੰਜਵਾ। ਸੋ ਨਿਵਾਹੋ ਗੱਡ ਜੋ ਚਲਾਊ ਨਾ ਥੀਐ ਕਾਰ ਕੂੜਾ ਵੀ ਛੱਡ ਸੰਮਲ ਸਚ ਧਣੀ। ਮਹੱਲਾ ਪੰਜਵਾ। ਹਬ ਸਮਾਣੇ ਜੋਤ ਜਿਉ ਜਲ ਘਟਾਊ ਚੰਦਰਮਾ। ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ। ਮਹੱਲਾ ਪੰਜਵਾ। ਮੁਖ ਸੁਹਾਵੇ ਨਾਮ ਚਉ ਆਠ ਪਹਿਰ ਗੁਣ ਗਾਓ। ਨਾਨਕ ਦਰਗਹਿ ਮੰਨੀਐ ਹੈ ਮਿਲੇ ਨਿਥਾਵੇ ਥਾਉ।
ਮਿਲੀ ਮਿਲੀ ਨਿਥਾਵੇ ਥਾਉ।
ਨਾਨਕ ਦਰਗਹਿ ਮੰਨੀਐ ਹੈ ਮਿਲੀ ਨਿਥਾਵੇ ਥਾਉ। ਪੌੜੀ। ਬਾਹਰ ਭੇਖ ਨ ਪਾਈਐ ਪ੍ਰਭ ਅੰਤਰ ਜਾਮੇ। ਇਕਸ ਹਰ ਜੀਉ ਬਾਹਰੀ ਸਭ ਫਿਰੈ ਨਿਕਾਮੇ। ਮਨ ਰਤਾ ਕੁਟੰਬ ਸਿਉ ਨਿਤ ਗਰਭ ਫੇਰਾਮੇ। ਫਿਰਹਿ ਗੁਮਾਨੇ ਜਗ ਮਹਿ ਕਿਆ ਗਰਬ ਹੈ ਦਾਮੇ। ਚਲਦਿਆ ਨਾਲ ਨ ਚੱਲਈ ਖਿਨ ਜਾਏ ਬਿਲਾਮੇ। ਵਿਚਰਦੇ ਫਿਰਹਿ ਸੰਸਾਰ ਮਹਿ ਹਰ ਜੀ ਹੁਕਾਮੇ। ਕਰਮ ਖੁੱਲਾ ਗੁਰ ਪਾਇਆ ਹਰ ਮਿਲਿਆ ਸੁਆਮੀ। ਜੋ ਜਨ ਹਰ ਕਾ ਸੇਵਕੋ ਹਰ ਤਿਸ ਕੀ ਕਾਮੇ। ਦੱਖਣੇ ਮਹੱਲਾ ਪੰਜਵਾ।
ਮੁਖੋ ਅਲਾਏ ਹੱਬੇ ਮਰਣਾ।
ਹੱਬ ਮਰਨ, ਮਰਨ ਤੇ ਹੀ ਇਹਦਾ ਵਿਸਰਾਮ ਆਪਾਂ ਰੱਖਣਾ। ਮੁਖ ਅਲਾਏ ਹੱਬ ਮਰਨ ਪਛਾਣੰਦੋ ਕੋਏ।
ਮੁਖੋ ਅਲਾਏ ਹੱਬ ਮਰਣਾ ਪਛਾਣੰਦੋ ਕੋਏ।
ਹਾਂ,
ਨਾਨਕ ਤਿਨਾ ਖਾਕ ਜਿਨਾ ਯਕੀਨਾ ਹਿਕ ਸਿਉ। ਮਹੱਲਾ ਪੰਜਵਾ। ਜਾਣਮ ਸੰਧੂ ਮੰਝ ਪਛਾਣੂ ਕੋਹਿ ਕੜੋ ਤੈ ਤਨ ਪੜਦਾ ਨਾਹੇ। ਨਾਨਕ ਜੈ ਗੁਰ ਭੇਟਿਆ। ਮਹੱਲਾ ਪੰਜਵਾ। ਮਤੜੀ ਕਾਂਡਕ ਆਹ ਪਾਵ ਧਵੰਦੋ ਪੀਵਸਾ ਮੋ।
ਇਹ ਪਾਠ ਵੀ ਆਪ ਜੀ ਨੋਟ ਕਰ ਲਵੋ। ਭਾਗਾਂ ਦੇ ਉੱਪਰ ਕਾਂਡ ਕੁਆਹ ਪਾਠ ਜਿਹੜਾ ਉਹ ਛਪਿਆ ਹੋਇਆ ਹੈ, ਪਰ ਮੁੱਖ ਜਿਹੜਾ ਪਾਠ ਹੈ ਕਾਂਡਕ ਆਹ, ਇਸ ਤਰ੍ਹਾਂ ਇਹਦਾ ਉਚਾਰਨ ਹੈ। ਕਾਂਡਕ, ਠੀਕ ਹੈ ਇਸੇ ਤਰ੍ਹਾਂ। ਹਾਂਜੀ, ਭਾਗਾਂ ਦੇ ਉੱਪਰ ਇਹ ਇਸੇ ਤਰ੍ਹਾਂ ਹੀ ਛਪਿਆ ਹੋਇਆ। ਸਰੂਪ 'ਚ ਕਿਵੇਂ ਜੀ? ਕਾਂਡ, ਕਾਂਡਕ, ਹਾਂਜੀ ਠੀਕ ਹੈ ਜੀ, ਇਹ ਪਾਠ ਇਸੇ ਤਰ੍ਹਾਂ ਹੀ।
ਮਤੜੀ ਕਾਂਡਕ ਆਹ ਪਾਵ ਧਵੰਦੋ ਪੀਵਸਾ ਮੋ ਤਨ ਪ੍ਰੇਮ ਅਥਾਹ ਪਸਨ ਕੂ ਸੱਚਾ ਧਣੀ। ਪੌੜੀ। ਨਿਰਭਉ ਨਾਮ ਵਿਸਾਰਿਆ ਨਾਲ ਮਾਇਆ ਰਚਾ। ਆਵੈ ਜਾਏ ਭੁਆਈਐ ਬਹੁ ਜੋਨੀ ਨੱਚਾ। ਬਚਨ ਕਰੇ ਤੈ ਖਿਸਕ ਜਾਇ ਬੋਲੇ ਸਭ ਕੱਚਾ। ਅੰਦਰੋ ਥੋਥਾ ਕੂੜਿਆਰ ਕੂੜੀ ਸਭ ਖੱਚਾ। ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ। ਮਾਇਆ ਮਾਰਿਆ ਸੱਚੇ ਪਾਤਸਾਹ ਵੇਖ ਧੁਰ।
ਪਾਤ ਸਾਹੇ, ਹਾਹੇ ਨੂੰ ਸਿਹਾਰੀ ਨਾਲ।
ਠੀਕ। ਜਮਦੂਤੀ ਹੈ ਹੇਰਿਆ ਦੁਖ ਹੀ ਮਹਿ ਪੱਚਾ। ਮਾਰਿਆ ਸੱਚੇ ਪਾਤਸਾਹਿ ਵੇਖ ਧੁਰ ਕਰ ਮੱਚਾ।
ਪੰਕਤੀਆਂ ਰਹਿ ਗਈਆਂ ਉੱਪਰ ਜਿਹੜਾ ਪਾਠ ਹੈ, ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ, ਮਾਰਿਆ ਸੱਚੈ ਪਾਤਸਾਹਿ ਵੇਖ ਧੁਰ ਕਰ ਮੱਚਾ। ਇਹ ਵੀ ਪਾਠ ਕਰ ਵੱਖਰਾ ਹੈ ਤੇ ਮੱਚਾ ਜਿਹੜਾ ਹੈ ਵੱਖਰਾ ਹੈ। ਇਹ ਤਿੰਨ ਤਰੀਕੇ ਦੇ ਨਾਲ ਪਾਠ ਆਉਂਦਾ ਹੈ। ਇੱਕ ਕਰਮ ਚਾ, ਇੱਕ ਕਰਮ ਵੱਖਰਾ ਤੇ ਚਾ ਵੱਖਰਾ, ਕਰਮ ਚਾ, ਇੱਕ ਕਰ ਮੱਚਾ। ਸੰਪਰਦਾ ਅਨੁਸਾਰ ਕਰ ਮੱਚਾ ਪਾਠ ਜਿਹੜਾ ਹੈ ਇਹਨੂੰ ਮੁੱਖ ਪਾਠ ਮੰਨਿਆ ਗਿਆ ਹੈ, ਇਸ ਕਰਕੇ ਕਰ ਮੱਚਾ ਇਸ ਤਰ੍ਹਾਂ ਹੀ ਇਹਦਾ ਉਚਾਰਨ ਕਰਨਾ ਹੈ। ਤੇ ਪਾਤ ਸਾਹ, ਇਹ ਹਾਹੇ ਨੂੰ ਸਿਹਾਰੀ ਹੈ, ਇਹਨੂੰ ਪਾਤ ਸਾਹ ਜਾਂ ਪਾਤ ਸਾਹੋ ਨਹੀਂ, ਪਾਤ ਸਾਹ ਇੱਥੇ ਪੜ੍ਹਿਆ ਜਾਵੇਗਾ।
ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ। ਮਾਰਿਆ ਸੱਚੈ ਪਾਤਸਾਹਿ ਵੇਖ ਧੁਰ ਕਰ ਮੱਚਾ। ਜਮਦੂਤੀ ਹੈ ਹੇਰਿਆ ਦੁਖ ਹੀ ਮਹਿ ਪਚਾ।
ਪਚਾ ਭੋਲਾ।
ਜਮਦੂਤੀ ਹੈ ਹੇਰਿਆ ਦੁਖ ਹੀ ਮਹਿ ਪਚਾ। ਹੋਆ ਤਪਾਵਸ ਧਰਮ ਕਾ ਨਾਨਕ ਦਰ ਸੱਚਾ। ਡਖਣੇ ਮਹੱਲਾ ਪੰਜਵਾ। ਪ੍ਰਭਾਤੇ ਪ੍ਰਭ ਨਾਮ ਜਪ ਗੁਰ ਕੀ ਚਰਨ ਧਿਆਏ। ਜਨਮ ਮਰਣਾ ਮਲ ਉਤਰੈ ਸੱਚੇ ਕੀ ਗੁਣ ਗਾਏ। ਮਹੱਲਾ ਪੰਜਵਾ। ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆ ਨਾ।
ਸੁੰਨੀ ਸੁੰਨੀ ਨਾਮ ਵਿਹੂਣੀਆਂ।
ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆ। ਨਾਨਕ ਸਫਲ ਜਨਮ ਜੈ ਘਟ ਵੁਠਾ ਸਚ ਧਣੀ। ਮਹੱਲਾ ਪੰਜਵਾ। ਲੋਇਣ ਲੋਈ ਡਿਠ ਪਿਆਸ ਨ ਬੁਝੈ ਮੂੰਹ ਘਣੀ।
ਬੁਝੈ ਪੋਲਾ ਬੋਲਿਆ ਜਾਵੇਗਾ, ਪਿਆਸ ਨਾ ਬੁਝੈ ਮੂੰਹ ਕਣੀ। ਮੂੰਹ ਕਣੀ ਵੀ ਇਕੱਠਾ ਪਾਠ ਨਹੀਂ ਕਰਨਾ, ਮੂੰਹ ਵੱਖਰਾ ਹੈ ਤੇ ਕਣੀ ਵੱਖਰਾ ਹੈ।
ਲੋਇਣ ਲੋਈ ਡਿਠ ਪਿਆਸ ਨ ਬੁਝੈ ਮੂੰਹ ਘਣੀ। ਨਾਨਕ ਸੇ ਅਖੜੀਆ ਬੇਅੰਨ ਜਿਨੀ ਡਿਸੰਦੋ ਮਾ ਪਿਰੀ। ਪਉੜੀ। ਜਿਨ ਜਨ ਗੁਰਮੁਖ ਸੇਵਿਆ ਤਿਨ ਸਭ ਸੁਖ ਪਾਈ। ਉਹ ਆਪ ਤਰਿਆ ਕੁਟੰਬ ਸਿਓ ਸਭ ਜਗਤ ਤਰਾਈ। ਓਨ ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ। ਓਨ ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਓਸ ਸਦਾ ਸਦਾ ਘਰ ਆਨੰਦ ਹੈ ਹਰ ਸਖਾ ਸਹਾਈ। ਓਨ ਵੈਰੀ ਮਿੱਤਰ ਸਮ ਕੀਤੀਆ ਸਭ ਨਾਲ ਸੁਭਾਈ। ਹੋਆ ਉਹੀ ਅਲ ਜੁਗ ਮਹਿ ਗੁਰ ਗਿਆਨ ਜਪਾਈ।
ਜਗ ਮਹਿ ਹੋਆ ਉਹੀ ਆਲ ਜਗ ਮਹਿ ਗੁਰ ਗਿਆਨ ਜਪਾਈ।
ਹੋਆ ਉਹੀ ਅਲ ਜਗ ਮਹਿ ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ ਹਰ ਸਿਉ ਬਣ ਆਈ। ਡਖਣੇ ਮਹੱਲਾ ਪੰਜਵਾ।
ਉੱਪਰ ਜੋ ਪੌੜੀ ਤੋਂ ਪਹਿਲਾਂ ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਸੰਦੋ ਮਾ ਪਿਰੀ, ਇਹ ਪਹਿਲਾਂ ਵੀ ਆਇਆ ਪਾਠ ਆਪਾਂ ਦੱਸਦੇ ਆਏ ਆ। ਇਹਨੂੰ ਮਾਂ ਨਹੀਂ ਬੋਲਣਾ, ਮਾ ਹੀ ਬੋਲਿਆ ਜਾਵੇਗਾ। ਮਾ ਤੋਂ ਭਾਵ ਮੇਰਾ, ਪਿਰੀ ਤੋਂ ਭਾਵ ਪਤੀ ਪਰਮੇਸ਼ਰ ਅਕਾਲ ਪੁਰਖ। ਹਾਂਜੀ,
ਡਖਣੇ ਮਹੱਲਾ ਪੰਜਵਾ। ਸੱਚ ਸੁਹਾਵਾ ਕਾਢੀਐ ਸੱਚ ਸੁਹਾਵਾ ਕਾਢੀਐ ਕੂੜੈ ਕੂੜੀ ਸੋਏ।
ਕਾਢੀਐ।
ਨਾਨਕ ਵਿਰਲੇ ਜਾਣੀਐ ਜਿਨ ਸੱਚ ਪੱਲੇ ਹੋਏ। ਮਹੱਲਾ ਪੰਜਵਾ। ਸੱਜਣ ਮੁਖ ਅਨੂਪ ਅਠੇ ਪਹਿਰ ਨਿਹਾਲਸਾ। ਸੁਤੜੀ ਸੋ ਸੋਹ ਡਿਠ ਤੈ ਸੁਪਨੇ ਹੋ ਖੰਨੀਐ। ਮਹੱਲਾ ਪੰਜਵਾ। ਸੱਜਣ ਸੱਚ ਪਰਖ ਮੁਖ ਅਲਾਵਣ ਥੋਥਰਾ। ਮਨ ਮਜਾਹੁ ਲੱਖ ਤੁਧੁ
ਲੱਖ ਪੋਲਾ ਜਿਹਾ ਲੱਖ।
ਮਨ ਮਜਾਹੁ ਲੱਖ ਤੁਧੁ ਦੂਰ ਨਾ ਸੋ ਪਿਰੀ। ਪਉੜੀ। ਧਰਤ ਆਕਾਸ ਪਾਤਾਲ ਹੈ ਚੰਦ ਸੂਰ ਬਿਨਾਸੀ। ਬਾਦਸਾਹ ਸਾਹ ਉਮਰਾ ਵਖਾਨ ਢਾਹੇ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ ਸਭ ਲੋਕ ਸਿਧਾਸੀ। ਕਾਜੀ ਸੇਖ ਮਸਾਇਕਾ ਸਭੇ ਉਠ ਜਾਸੀ।
ਪੀਰ ਪੈਗੰਬਰ ਔਲੀਏ ਕੋ ਥਿਰ ਨਾ ਰਹਾਸੀ। ਰੋਜਾ ਬਾਗ ਨਿਵਾਜ ਕਤੀਬ।
ਇਹਨੂੰ ਬਾਂਗ ਕਰਨਾ ਸਾਧ ਸੰਗਤ ਜੀ, ਬਾਗ ਨਹੀਂ। ਜਿਹੜੇ ਮੁਸਲਮਾਨ ਵੀਰ ਰੋਜ਼ੇ ਰੱਖਦੇ ਨੇ ਤੇ ਬਾਂਗਾਂ ਦਿੰਦੇ ਨੇ ਉਹਨਾਂ ਦੇ ਧਰਮ ਦੇ ਨਿਯਮਾਂ ਅਨੁਸਾਰ, ਇਸ ਕਰਕੇ ਇਹ ਬਿੰਦੀ ਨਾਲ ਹੀ ਪਾਠ ਕੀਤਾ ਜਾਵੇ। ਬਾਂਗ, ਬਾਗ ਇੱਥੇ ਜਿਹੜਾ ਹੈ ਅਸ਼ੁੱਧ ਹੋਵੇਗਾ। ਰੋਜ਼ਾ ਬਾਂਗ ਨਿਵਾਜ ਕਤੇਬ।
ਰੋਜਾ ਬਾਂਗ ਨਿਵਾਜ ਕਤੀਬ ਵਿਨ ਬੁੱਝੇ ਸਭ ਜਾਸੀ। ਲੱਖ 84 ਹਮੇਦਨੀ ਸਭ ਆਵੈ ਜਾਸੀ। ਨਿਹਚਲ ਸਾਚ ਖੁਦਾਏ ਏਕ, ਖੁਦਾਏ ਬੰਦਾ ਅਬਿਨਾਸੀ। ਡਖਣੇ ਮਹੱਲਾ ਪੰਜਵਾ। ਡਿਠੀ ਹਬ ਟੰਡੋਲ ਹਿੱਕਸ ਬਾਜ ਨਾ ਕੋਏ। ਆਓ ਸੱਜਣ ਤੂੰ ਮੁਖ ਲਗ ਮੇਰਾ ਮਾ ਤਨ ਮਨ ਠੰਡਾ ਹੋਏ। ਮਹੱਲਾ ਪੰਜਵਾ। ਆਸਕ ਆਸਾ ਬਾਹਰਾ ਮੂ ਮਨ ਵੱਡੀ ਆਸ। ਆਸ ਨਿਰਾਸਾ ਹਿਕ ਤੂ ਹਉ ਬਲ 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 ਗਈ ਆਸ। ਮਹੱਲਾ ਪੰਜਵਾ। ਵਿਛੋੜਾ ਸੁਣੇ ਦੁਖ ਵਿਨ ਡਿਠੇ ਮਰਿਓਦ। ਬਾਝ ਪਿਆਰੇ ਆਪਣੇ ਬਿਰਹੀ ਨਾ ਧੀ ਰੋਦ। ਪਉੜੀ। ਤਟ ਤੀਰਥ ਦੀਵ ਦੇਵਾਲਿਆ ਕੇਦਾਰ ਮਥੁਰਾ ਕਾਸੀ। ਕੂਟ ਤੇ ਤੀਸਾ ਦੇਵਤੇ ਸਨ ਇੰਦਰੈ ਜਾਸੀ। ਸਿਮਰਤ ਸ਼ਾਸਤਰ ਵੇਦ ਚਾਰ ਖਟ ਦਰਸ ਸਮਾਸੀ। ਪੋਥੀ ਪੰਡਤ ਗੀਤ ਕਵਿਤ ਕਵਿਤੇ ਭੀ ਜਾਸੀ।
ਇਹ ਕਵਤ ਹੀ ਇਹਨੂੰ ਬੋਲਣਾ ਹੈ। ਪੋਥੀ ਪੰਡਿਤ ਗੀਤ ਕਵਤ, ਇਹ ਸਿਹਾਰੀ ਜਿਹੜੀ ਵਾਵੇ ਵਾਲੀ ਇੱਥੇ ਪੂਰੀ ਉਚਾਰਨ ਨਹੀਂ ਹੋਵੇਗੀ। ਕਵਤ ਇਸ ਤਰ੍ਹਾਂ ਬੋਲਿਆ ਜਾਵੇਗਾ, ਕਵਿਤ ਜਾਂ ਕਵਿਤ ਨਹੀਂ। ਪੋਥੀ ਪੰਡਿਤ ਗੀਤ ਕਵਤ, ਕਵਤੇ ਭੀ ਜਾਸੀ।
ਪੋਥੀ ਪੰਡਤ ਗੀਤ ਕਵਤ ਕਵਤੇ ਭੀ ਜਾਸੀ। ਜਤੀ ਸਤੀ ਸੰਨਿਆਸੀਆ ਸਭ ਕਾਲੈ ਵਾਸੀ। ਮੁਨ ਜੋਗੀ ਦਿਗੰਬਰਾ ਜਮੈ।
ਦਿਗੰਬਰਾ, ਦਿਗੰਬਰਾ ਨਹੀਂ, ਦਿਗੰਬਰਾ।
ਮੁਨ ਜੋਗੀ ਦਿਗੰਬਰਾ ਜਮੈ ਸਾਣ ਜਾਸੀ। ਜੋ ਦੀਸੈ ਸੋ ਵਿਣਸਨਾ ਸਭ ਬਿਨਸ ਬਿਨਾਸੀ। ਥਿਰ ਪਾਰ ਬ੍ਰਹਮ ਪਰਮੇਸ਼ਰ ਸੇਵਕ ਥਿਰ ਹੋਸੀ। ਸ਼ਲੋਕ ਡਖਣੇ ਮਹੱਲਾ ਪੰਜਵਾ। ਸੈ ਨੰਗੇ ਨਹਿ ਨੰਗ ਭੁਖੇ ਲਖ ਨਾ ਭੁਖਿਆ। ਭੁਖੇ ਕੋੜ ਨਾ ਦੁਖ।
ਦੁਖੇ ਕੋੜ ਨਾ ਦੁੱਖ, ਦੁਖੇ ਕੋੜ।
ਦੁਖੇ ਨਾ ਦੁਖ। ਨਾਨਕ ਪਿਰੀ ਭਿਖੰਦੋ ਸੋਭ ਦਿਸ਼ਟ। ਮਹੱਲਾ ਪੰਜਵਾ। ਸੁਖ ਸਮੂਹਾ ਭੋਗ ਭੋਮ ਸਬਾਈ ਕੋ ਧਣੀ। ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੂਣੀਆ। ਮਹੱਲਾ ਪੰਜਵਾ।
ਹਿਕਸ ਕੂ ਤੂ ਆਹੇ
ਕੂ ਨੱਕ ਚੋਂ ਟਿੱਪੀ ਨਾਲ ਬੋਲਣਾ, ਹਿੱਕਸ ਕੂ ਤੂੰ ਆਹੇ। ਤੂੰ ਇੱਥੇ ਟਿੱਪੀ ਨਹੀਂ ਬੋਲਣੀ, ਪਰ ਕੂ ਜਿਹੜਾ ਟਿੱਪੀ ਦੇ ਸਹਿਤ ਹੀ ਬੋਲਣਾ ਹੈ।
ਹਿਕਸ ਕੂ ਤੂ ਆਹੇ ਪਛਾਣੂ ਭੀ ਹਿਕ ਕਰ, ਨਾਨਕ ਆਸੜੀ ਨਿਬਾਹੇ ਮਾਨੁਖ ਪਰਥਾਈ ਲਜੀਵਦੋ ਪਉੜੀ।
ਹਾਂਜੀ, ਇਹ ਕਈ ਵਾਰੀ ਆਪਾਂ ਕਾਹਲੀ 'ਚ ਮਾਨੁਖ ਪਰਥਾਈਲ ਜੀਵ ਦੋ ਪਾਠ ਕਰ ਜਾਂਦੇ ਆ। ਪਰਥਾਈ ਵੱਖਰਾ ਤੇ ਲੱਜੀਵ ਦੋ, ਇਹ ਕੱਸ ਕੇ ਪਾਠ ਕਰਨਾ ਹੈ। ਮਾਨੁਖ ਪਰਥਾਈ ਲੱਜੀਵ ਦੋ।
ਨਾਨਕ ਆਸੜੀ ਨਿਬਾਹੇ ਮਾਨੁਖ ਪਰਥਾਈ ਲੱਜੀਵਦੋ ਪਉੜੀ। ਨਿਹਚਲ ਏਕ ਨਰਾਇਣੋ ਹਰ ਅਗਮ ਅਗਾਧਾ, ਨਿਹਚਲ ਨਾਮ ਨਿਧਾਨ ਹੈ ਜਿਸ ਸਿਮਰਤ ਹਰ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ ਗੁਰਮੁਖ ਗਾਵਾਧਾ। ਸਚ ਧਰਮ ਤਪ ਨਿਹਚਲੋ ਦਿਨ ਰੈਨ ਆਰਾਧਾ। ਦਇਆ ਧਰਮ ਤਪ ਨਿਹਚਲੋ ਜਿਸ ਕਰਮ ਲਿਖਾਧਾ। ਨਿਹਚਲ ਮਸਤਕ ਲੇਖ ਲਿਖਿਆ ਸੋ ਟਲੈ ਨਾ ਟਲਾਧਾ। ਨਿਹਚਲ ਸੰਗਤ ਸਾਧ ਜਨ ਬਚਨ ਨਿਹਚਲ ਗੁਰ ਸਾਧਾ।
ਸਾਧਾ ਇਹ ਪੋਲਾ ਜਿਹਾ, ਇਹ ਨਿਹਚਲ ਸੰਗਤ ਸਾਧ ਜਨ ਬਚਨ ਨਿਹਚਲ ਗੁਰ ਸਾਧਾ।
ਨਿਹਚਲ ਸੰਗਤ ਸਾਧ ਜਨ ਬਚਨ ਨਿਹਚਲ ਗੁਰ ਸਾਧਾ। ਜਿਨ ਕੋ ਪੂਰਬ ਲਿਖਿਆ ਤਿਨ ਸਦਾ ਸਦਾ ਆਰਾਧਾ। ਸ਼ਲੋਕ ਡਖਣੇ ਮਹੱਲਾ ਪੰਜਵਾ। ਜੋ ਡੁਬੰਦੋ ਆਪ ਸੋ ਤਰਾਏ ਕਿਨ ਖੇ।
ਕਿਨ ਕਿਨ ਖੇ, ਇਹ ਹਲੰਤ ਦੇ ਨਾਲ ਇਹਦਾ ਉਚਾਰਨ ਹੈ। ਸੋ ਤਰਾਏ ਕਿਨ ਖੇ। ਹਾਂਜੀ,
ਜੋ ਡੁਬੰਦੋ ਆਪ ਸੋ ਤਰਾਏ ਕਿਨ ਖੇ। ਤਾਰੇ ਦੜੋ ਭੀ ਤਾਰ ਨਾਨਕ ਪੇਰ ਸਿਉ ਰਤਿਆ। ਮਹੱਲਾ ਪੰਜਵਾ। ਜਿਥੈ ਕੋਇ ਕਥਨ ਨਾਉ ਸੁਣੰਦੋ ਮਾ ਪਿਰੀ, ਮੂੰਹ ਜਲਾਉ ਤਥ ਨਾਨਕ ਪਿਰੀ ਪਸੰਦੋ ਹਰਿਓ ਥੀਓਸ। ਮਹੱਲਾ ਪੰਜਵਾ। ਮੇਰੀ ਮੇਰੀ ਕਿਆ ਕਰਹਿ ਪੁੱਤਰ ਕਲਤਰ ਸਨੇਹ, ਨਾਨਕ ਨਾਮ ਵਿਹੂਣਿਆ ਮੁਣਿਆਦੀ ਦੇਹ। ਪਉੜੀ।
ਹਾਂਜੀ, ਜਿਵੇਂ ਨੰਨੇ ਨੂੰ ਸਿਹਾਰੀ ਦੇ ਨਾਲ ਸੰਬੰਧਕ ਕਰਕੇ ਪੜ੍ਹਿਆ ਗਿਆ ਹੈ ਨਿ ਮੁਣਿਆਦੀ ਦੇਹ, ਇਸੇ ਤਰ੍ਹਾਂ ਹੀ ਹੈ ਨਿਮੁਣਿਆਦੀ ਨਹੀਂ ਕਰਨਾ, ਨਿ ਮੁਣਿਆਦੀ ਜਿਹਦੀ ਮਣਿਆਦ ਕੋਈ ਨਹੀਂ, ਨਿ ਮੁਣਿਆਦੀ ਦੇਹ।
ਨਾਨਕ ਨਾਮ ਵਿਹੂਣੀਆ ਮੁਣਿਆਦੀ ਦੇਹ। ਪਉੜੀ। ਨੈਣੀ ਦੇਖੋ ਗੁਰ ਦਰਸ਼ਨ ਗੁਰ ਚਰਣੀ ਮੱਥਾ, ਪੈਰੀ ਮਾਰਗ ਗੁਰ ਚਲਦਾ ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਏ ਦਾ ਦਿਨ ਰੈਨ ਜਪੰਥਾ। ਮੈਂ ਛੱਡਿਆ ਸਗਲ ਅਪਾਇਣ ਪਰਵਾਸੈ ਗੁਰ ਸਮਰੱਥਾ।
ਗੁਰ ਬਖਸਿਆ ਨਾਮ ਨਿਧਾਨ ਸਭ ਦੁਖ ਲੱਥਾ।
ਇਹ ਗੁਰ ਤੇ ਜ਼ਰੂਰ ਜਮਕੀ ਲੱਗੇਗੀ, ਗੁਰ ਬਖਸ਼ਿਆ ਨਾਮ ਨਿਧਾਨ। ਜੇ ਆਪਾਂ ਕਹਾਂਗੇ ਗੁਰ ਬਖਸ਼ਿਆ, ਫਿਰ ਗੁਰੂ ਨੂੰ ਬਖਸ਼ਿਆ ਜਾਵੇਗਾ। ਜੇ ਗੁਰ ਤੇ ਰੁਕਾਂਗੇ, ਗੁਰ ਬਖਸ਼ਿਆ ਨਾਮ ਨਿਧਾਨ, ਗੁਰੂ ਨੇ ਨਾਮ ਦਾ ਖਜ਼ਾਨਾ ਬਖਸ਼ਿਆ, ਸਭੋ ਦੁੱਖ ਲੱਥਾ, ਜਿਹਦੇ ਨਾਲ ਸਾਰੇ ਦੁੱਖ ਦੂਰ ਹੋ ਗਏ।
ਗੁਰ ਬਖਸਿਆ ਨਾਮ ਨਿਧਾਨ ਸਭੋ ਦੁਖ ਲੱਥਾ। ਭੋਗੋ ਭੁੰਚੋ ਭਾਈ ਹੋ ਪੱਲੇ ਨਾਮ ਅਗੱਥਾ। ਨਾਮ ਦਾਨ ਇਸਨਾਨ ਦ੍ਰਿੜ ਸਦਾ ਕਰੋ ਗੁਰ ਕਥਾ। ਸਹਿਜ ਭਇਆ ਪ੍ਰਭ ਪਾਇਆ ਜਮ ਕਾ ਭਉ ਲੱਥਾ। ਸ਼ਲੋਕ ਡਖਣੇ ਮਹੱਲਾ ਪੰਜਵਾ।
ਇਸ ਸ਼ਬਦ ਦੇ ਵਿੱਚ ਸਾਧ ਸੰਗਤ ਜੀ ਪਾਠ ਆਏ ਨੇ ਮੱਥਾ, ਜਪੰਥਾ, ਸਮਰੱਥਾ, ਲੱਥਾ, ਅਗੱਥਾ, ਤੇ ਥੱਲੇ ਸਾਧ ਸੰਗਤ ਜੀ ਲੱਥਾ ਫੇਰ। ਇਹ ਕਥਾ ਪਾਠ ਪੋਲਾ ਕਰਨਾ, ਇਹਨੂੰ ਕੱਥਾ ਨਹੀਂ ਕਰਨਾ। ਬਾਕੀ ਜਪੰਥਾ ਤੋਂ ਬਿਨਾਂ ਸਾਰੇ ਪਾਠ ਜਿਹੜੇ ਨੇ ਉਹ ਕੱਸ ਕੇ ਬੋਲਣ ਵਾਲੇ ਹਨ। ਹਾਂਜੀ,
ਦੱਖਣੇ ਮਹੱਲਾ ਪੰਜਵਾ। ਲੱਗੜੀਆ ਪ੍ਰਿਅਨ ਪੇਖੰਦੀਆ ਨਾ ਤਿੱਪੀਆ, ਹੱਬ ਮਜਾਹੂ ਸੋ ਧਣੀ ਬਿਆ ਨਾ ਡਿਠੋ ਕੋਏ। ਮਹੱਲਾ ਪੰਜਵਾ। ਕਥੜੀਆ ਸੰਤਾਹ ਤੇ ਸੁਖਾਊ ਪੰਧੀਆ, ਨਾਨਕ ਲੱਦ।
ਕਥੜੀਆ ਬੋਲਣਾ, ਕੱਥੜੀਆਂ ਨਹੀਂ, ਕਥੜੀਆ ਪੋਲਾ, ਜੋ ਕਥਾਵਾਂ ਸੰਤਾਂ ਮਹਾਂਪੁਰਖਾਂ ਦੀਆਂ।
ਕਥੜੀਆ ਸੰਤਾਹ ਤੇ ਸੁਖਾਊ ਪੰਧੀਆ, ਨਾਨਕ ਲੱਧੜੀਆ ਤੇ ਨਾਹ, ਜਿਨਾ ਭਾਗ ਮਥਾਹੜੈ। ਮਹੱਲਾ ਪੰਜਵਾ। ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ, ਪਾਤਾਲਾ ਆਕਾਸ ਪੂਰਨ ਹਬ ਘਟਾ। ਨਾਨਕ ਪੇਖ ਜੀਉ ਇਕਤ ਸੂਤ ਪਰੋਤੀਆ। ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਸਹਜੇ ਸਹਿਜ ਖੇਲਾਏ ਦਾ ਨਹੀਂ ਕਰਦਾ ਆਲਕ, ਔਗੁਣ ਕੋ ਨਾ ਚਿਤਾਰਦਾ ਗਲ ਸੇਤੀ ਲਾਇਕ। ਮੋਹ ਮੰਗਾ ਸੋਈ ਦੇਵਦਾ ਹਰ ਪਿਤਾ ਸੁਖਦਾਇਕ।
ਇਸ ਪੰਕਤੀ ਦੇ ਵਿੱਚ ਜੋ ਪਾਠ ਗੱਲ ਸੇਤੀ ਲਾਇਕ ਤੋਂ ਅੱਗੇ ਪੰਕਤੀ ਸ਼ੁਰੂ ਹੁੰਦੀ ਹੈ ਮੋਹਿ ਮੰਗਾ, ਪਰ ਇਹ ਹਾਹੇ ਦੀ ਸਿਹਾਰੀ ਤੋਂ ਬਿਨਾਂ ਪਾਠ ਆਪ ਜੀ ਨੋਟ ਕਰ ਲਵੋ। ਮੰਮੇ ਔਂਕੜ ਹਾਹਾ ਮੋਹ, ਮੋਹ ਮੰਗਾ ਸੋਈ ਦੇਵਦਾ, ਇਹ ਸਿਹਾਰੀ ਤੋਂ ਬਿਨਾਂ ਹੀ ਪਾਠ ਸ਼ੁੱਧ ਹੈ, ਆਪ ਜੀ ਨੋਟ ਕਰ ਲਵੋ, ਮੋਹ ਮੰਗਾ ਸੋਈ ਦੇਵਦਾ।
ਮੋਹ ਮੰਗਾ ਸੋਈ ਦੇਵਦਾ ਹਰ ਪਿਤਾ ਸੁਖਦਾਇਕ।
ਗਿਆਨ ਰਾਸ ਨਾਮ ਧਨ ਸੌਂਪਿਓ ਨ ਇਸ ਸੌਦੇ ਲਾਇਕ। ਸਾਂਝੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ। ਮੈਂ ਨਾਲਹੁ ਕਦੇ ਨ ਵਿਛੋੜੈ ਹਰ ਪਿਤਾ ਸਭਨਾ ਗੱਲਾ ਲਾਇਕ। ਸ਼ਲੋਕ ਡਖਣੇ ਮਹੱਲਾ ਪੰਜਵਾਂ।
ਹਾਂਜੀ, ਅੱਗੇ ਪਾਠ ਭਾਈ ਪਰਮਿੰਦਰ ਸਿੰਘ ਸਰਵਣ ਕਰਾਉਣਗੇ। ਆਪਾਂ ਉਹਨਾਂ ਤੋਂ ਜੋ ਅੱਗੇ ਪਾਠ ਹੈ ਉਹ ਸਰਵਣ ਕਰੀਏ। ਪਹਿਲਾਂ ਹੀ ਬੇਨਤੀ ਕੀਤੀ ਸੀ ਕਿ ਇਹ ਵਾਰ ਨੂੰ ਮਿਲਣ ਵਾਲੇ ਨੇ, ਉਹ ਵੀ ਬਹੁਤ ਜ਼ਿਆਦਾ ਆਏ ਨੇ। ਆਪ ਜੀ ਨੇ ਅੱਗੇ ਵੀ ਸਾਧ ਸੰਗਤ ਜੀ ਜੋ ਪਾਠ ਨੇ ਧਿਆਨ ਦੇ ਨਾਲ ਨੋਟ ਕਰਦੇ।